ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕਬਜ਼ ਦੀ ਪਰੇਸ਼ਾਨੀ ਬੜੀ ਆਮ ਪਰੇਸ਼ਾਨੀ ਆ। ਸੋ ਅੱਜ ਅਸੀਂ ਉਹਨਾਂ ਖਾਣ ਵਾਲੀਆਂ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਅਸੀਂ ਕਬਜ਼ ਦੀ ਪਰੇਸ਼ਾਨੀ ਨੂੰ, ਜਿਹਨੂੰ ਅਸੀਂ ਕਨਸਟੀਪੇਸ਼ਨ ਵੀ ਕਹਿੰਦੇ ਆ, ਉਹਨੂੰ ਠੀਕ ਕਰ ਸਕਦੇ ਆ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਕਬਜ਼ ਹੋਣ ਦੇ ਦੋ ਹੀ ਕਾਰਨ ਹੋ ਸਕਦੇ ਆ। ਪਹਿਲਾ ਕਾਰਨ, ਜਾਂ ਤਾਂ ਤੁਹਾਡੀਆਂ ਅੰਤੜੀਆਂ ਵਿੱਚ ਕੋਈ ਰੁਕਾਵਟ ਹੋ ਗਈ ਆ, ਜਾਂ ਅੰਤੜੀ ਸੁੰਗੜ ਗਈ ਆ, ਜਾਂ ਟੇਢੀ ਹੋ ਗਈ ਆ, ਜਾਂ ਅੰਤੜੀਆਂ ਆਪਸ ਵਿੱਚ ਚਿਪਕ ਗਈਆਂ। ਦੋਸਤੋ, ਜੇ ਅਜਿਹਾ ਕਾਰਨ ਆ ਤਾਂ ਸਾਨੂੰ ਮੈਡੀਕਲ ਟਰੀਟਮੈਂਟ ਦੀ ਲੋੜ ਪੈਂਦੀ ਆ। ਸੋ ਦੋਸਤੋ, ਇਹ ਤਾਂ ਸੀ ਪਹਿਲਾ ਕਾਰਨ। ਦੂਜਾ ਕਾਰਨ ਇਹ ਆ ਵੀ ਕਬਜ਼ ਤੁਹਾਡੇ ਜ਼ਿੰਦਗੀ ਜਿਉਣ ਦੇ ਤਰੀਕੇ ਦਾ ਹਿੱਸਾ, ਤੁਹਾਡੀਆਂ ਆਦਤਾਂ ਦਾ ਹਿੱਸਾ ਏ। ਜਿਹੜਾ ਤੁਸੀਂ ਭੋਜਨ ਕਰ ਰਹੇ ਆ ਉਹ ਕਾਰਨ ਆ। ਸੋ ਤੁਸੀਂ ਉਹ ਚੀਜ਼ਾਂ ਖਾ ਰਹੇ ਆ ਜਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ, ਸੋ ਇਹ ਵੀ ਇੱਕ ਕਾਰਨ ਆ ਕਬਜ਼ ਹੋਣ ਦਾ, ਤੇ ਉਹ ਚੀਜ਼ਾਂ ਨਹੀਂ ਖਾ ਰਹੇ ਜਿਹੜੀਆਂ ਖਾਣੀਆਂ ਚਾਹੀਦੀਆਂ। ਸੋ ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਹੜੀਆਂ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਣਗੀਆਂ। ਸੋ ਪਹਿਲੇ ਨੰਬਰ ਤੇ ਜੇ ਗੱਲ ਕਰੀਏ, ਉਹਦੇ ਵਿੱਚ ਆਉਂਦੇ ਆ ਬੀਨਸ। ਦੋਸਤੋ, ਬੀਨਸ ਵਿੱਚ ਆਉਂਦੇ ਆ ਰਾਜਮਾ। ਦੋਸਤੋ, ਮੰਨਿਆ ਗਿਆ ਵੀ ਰਾਜਮਾ ਦੇ ਇੱਕ ਕੱਪ 'ਚ ਸਾਨੂੰ ਘੱਟੋ ਘੱਟ 10 ਗ੍ਰਾਮ ਫਾਈਬਰ ਮਿਲ ਜਾਂਦਾ। ਸੋ ਜੇ ਪੂਰੇ 24 ਘੰਟੇ ਦਾ ਅਸੀਂ ਦੇਖਿਆ ਜਾਵੇ ਕਿ ਸਾਨੂੰ ਕਿੰਨਾ ਫਾਈਬਰ ਚਾਹੀਦਾ ਏ, ਤਾਂ ਸਾਨੂੰ 35 ਗ੍ਰਾਮ ਫਾਈਬਰ ਚਾਹੀਦਾ ਹੁੰਦਾ। ਸੋ ਰਾਜਮਾ ਦੇ ਵਿੱਚ ਬਹੁਤ ਵਧੀਆ ਫਾਈਬਰ ਪਾਇਆ ਜਾਂਦਾ ਏ, ਜਿਹੜਾ ਸਾਡੇ ਕਬਜ਼ ਦੀ ਪਰੇਸ਼ਾਨੀ ਤੋਂ ਤਾਂ ਸਾਨੂੰ ਨਿਜਾਤ ਦਿਵਾਉਂਦਾ ਹੀ ਆ। ਇਹਦੇ ਨਾਲ ਨਾਲ ਸਾਡੀ ਬਲੱਡ ਸ਼ੂਗਰ ਨੂੰ ਵੀ ਹੇਠਾਂ ਲੈ ਕੇ ਆਉਂਦਾ ਏ ਤੇ ਸਾਡੇ ਵਧੇ ਹੋਏ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦਾ, ਤੇ ਇਹਦੇ ਨਾਲ ਨਾਲ ਸਾਡੇ ਖੂਨ 'ਚ ਕੋਲੇਸਟ੍ਰੋਲ ਦੇ ਲੈਵਲ ਨੂੰ ਵੀ ਹੇਠਾਂ ਲੈ ਕੇ ਆਉਂਦਾ। ਸੋ ਰਾਜਮਾ ਸਾਡੀ ਸਿਹਤ ਲਈ ਬੜੇ ਵਧੀਆ ਮੰਨੇ ਗਏ ਆ। ਸੋ ਇਹਨਾਂ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਸ਼ਿਕਾਇਤ ਆ, ਕਬਜ਼ ਦੀ ਪਰੇਸ਼ਾਨੀ ਆ। ਸੋ ਦੋਸਤੋ, ਬੀਨਸ ਵਿੱਚ ਲੋਬੀਆ ਵੀ ਆ ਜਾਂਦੇ ਆ। ਸੋ ਜਿੰਨੇ ਵੀ ਬੀਨਸ ਹੁੰਦੇ ਆ, ਉਹ ਸਾਰੇ ਸਾਡੇ ਕਬਜ਼ ਦੀ ਪਰੇਸ਼ਾਨੀ ਲਈ ਵਧੀਆ ਮੰਨੇ ਗਏ। ਤੇ ਦੋਸਤੋ, ਅਗਲੀ ਖਾਣ ਵਾਲੀ ਚੀਜ਼ ਜਿਹੜੀ ਸਾਡੀ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਂਦੀ, ਉਹ ਹੈਗੀ ਆ ਕੀਵੀ। ਦੋਸਤੋ, ਕੀਵੀ ਦੇ ਵਿੱਚ ਇੱਕ ਕੀਵੀ 'ਚ 2.5, ਘੱਟੋ ਘੱਟ 250 ਗ੍ਰਾਮ ਫਾਈਬਰ ਪਾਇਆ ਜਾਂਦਾ, ਜਿਹੜਾ ਕਿ ਬੜਾ ਵਧੀਆ ਰਹਿੰਦਾ ਏ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਤੇ ਦੋਸਤੋ, ਇਹਦੇ ਨਾਲ ਨਾਲ ਕੀਵੀ 'ਚ ਵਿਟਾਮਿਨ ਤੇ ਖਣਿਜ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ ਆ। ਕੀਵੀ ਸਾਡੀਆਂ ਅੰਤੜੀਆਂ 'ਚ ਜਿਹੜੀ ਮੂਵਮੈਂਟ ਆ, ਉਹਨਾਂ ਨੂੰ ਠੀਕ ਕਰਦੀ ਆ। ਸੋ ਅੰਤੜੀਆਂ ਦੀ ਮੂਵਮੈਂਟ ਠੀਕ ਕਰਨ ਦੇ ਨਾਲ ਇਹ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਬੜੀ ਛੇਤੀ ਦੂਰ ਕਰਦੀ ਆ। ਤੇ ਦੋਸਤੋ, ਅਸੀਂ ਕੀਵੀ ਦੇ ਬੀਜ ਵੀ ਖਾ ਸਕਦੇ ਹਾਂ, ਤੇ ਜਿਹੜਾ ਜ਼ਿਆਦਾ ਫਾਈਬਰ ਦੀ ਮਾਤਰਾ ਇਹਦੇ ਛਿਲਕੇ 'ਚ ਹੁੰਦੀ ਆ, ਸੋ ਅਸੀਂ ਕੀਵੀ ਦਾ ਛਿਲਕਾ ਵੀ ਖਾ ਸਕਦੇ ਹਾਂ। ਦੋਸਤੋ, 2013 ਦੇ ਵਿੱਚ ਇੱਕ ਸਟੱਡੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੇ ਅਸੀਂ ਕੀਵੀ ਰੋਜ਼ਾਨਾ ਖਾਂਦੇ ਆ ਤਾਂ ਇਹਦੇ ਨਾਲ ਸਾਡੇ ਅੰਤੜੀਆਂ ਦੀ ਜਿਹੜੀ ਮੂਵਮੈਂਟ ਆ, ਉਹ ਵਧੀਆ ਹੁੰਦੀ, ਉਹ ਠੀਕ ਹੁੰਦੀ ਆ। ਦੋਸਤੋ, ਅਗਲੀ ਖਾਣ ਵਾਲੀ ਚੀਜ਼ ਜਿਹੜੀ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਦੀ, ਉਹ ਹੈਗੀ ਆ ਸ਼ੱਕਰਕੰਦੀ।
ਦੋਸਤੋ, ਇੱਕ ਸ਼ੱਕਰਕੰਦੀ ਵਿੱਚ 3.8 ਗ੍ਰਾਮ ਫਾਈਬਰ ਪਾਇਆ ਜਾਂਦਾ ਤੇ ਇਹ ਇੱਕ ਬੜੀ ਵਧੀਆ ਚੀਜ਼ ਆ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਤੇ ਦੋਸਤੋ, ਸ਼ੱਕਰਕੰਦੀ ਦੇ ਵਿੱਚ ਇੱਕ ਹੋਰ ਖਾਸ ਚੀਜ਼ ਆ, ਇਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟਸ ਹੁੰਦੇ ਆ, ਜਿਹੜੇ ਸਾਡੇ ਬਲੱਡ ਸ਼ੂਗਰ ਨੂੰ ਉੱਪਰ ਨਹੀਂ ਜਲਦੀ ਜਾਣ ਦਿੰਦੇ, ਉਹਨੂੰ ਠੀਕ ਰੱਖਦੇ ਆ। ਸੋ ਇਹਦੇ ਵਿੱਚ ਸਿੰਪਲ ਕਾਰਬੋਹਾਈਡਰੇਟਸ ਦੀ ਬਜਾਏ ਕੰਪਲੈਕਸ ਕਾਰਬੋਹਾਈਡਰੇਟਸ ਹੁੰਦੇ। ਦੋਸਤੋ, ਬਲੱਡ ਸ਼ੂਗਰ ਸਾਡੀ ਸਿੰਪਲ ਕਾਰਬੋਹਾਈਡਰੇਟਸ ਵਧਾਉਂਦੇ ਆ। ਸੋ ਸ਼ੱਕਰਕੰਦੀ ਵੀ ਇੱਕ ਬੜਾ ਵਧੀਆ ਭੋਜਨ ਆ ਸਾਡੀ ਕਬਜ਼ ਨੂੰ ਦੂਰ ਕਰਨ ਵਾਸਤੇ। ਤੇ ਦੋਸਤੋ, ਜਿਹੜੇ ਪੌਪਕੌਰਨਸ ਆ, ਜਿਹੜੇ ਫੁੱਲੇ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਵੀ ਸਾਡੀ ਕਬਜ਼ ਦੀ ਪਰੇਸ਼ਾਨੀ ਤੋਂ ਬੜੇ ਵਧੀਆ ਮੰਨੇ ਗਏ। ਘੱਟੋ ਘੱਟ 3 ਕੱਪ ਜੇ ਫੁੱਲਿਆਂ ਦਾ ਲਈਏ ਤਾਂ ਉਹਦੇ ਵਿੱਚ 3.5 ਗ੍ਰਾਮ ਸਾਨੂੰ ਫਾਈਬਰ ਮਿਲਦਾ ਏ ਤੇ ਉਹਦੇ ਵਿੱਚ ਸਾਨੂੰ ਕੈਲਰੀ 100 ਮਿਲਦੀਆਂ। ਸੋ ਸਾਨੂੰ ਭਾਰ ਘਟਾਉਣ ਵਾਸਤੇ ਵੀ, ਜਿਨ੍ਹਾਂ ਲੋਕਾਂ ਨੇ ਆਪਦੇ weight ਨੂੰ ਘੱਟ ਕਰਨਾ, ਉਹਨਾਂ ਲਈ ਵੀ ਪੌਪਕੌਰਨ ਜਿਹੜੇ ਫੁੱਲੇ ਆ, ਉਹ ਬੜੇ ਵਧੀਆ ਰਹਿਣਗੇ। ਪਰ ਦੋਸਤੋ, ਇਹਨਾਂ ਨੂੰ ਬਣਾਉਣ ਵਾਸਤੇ ਜੇ ਤੁਸੀਂ ਬਟਰ ਦਾ ਜਾਂ ਘਿਓ ਦਾ ਇਸਤੇਮਾਲ ਕਰਦੇ ਆ ਤਾਂ ਉਹਦੇ ਨਾਲ ਇਹਦੀ ਜਿਹੜੀ ਕੈਲਰੀਜ਼ ਆ, ਉਹ ਉੱਪਰ ਚਲੀਆਂ ਜਾਂਦੀਆਂ ਏ। ਸੋ ਜਿਹੜਾ ਅਸੀਂ ਫੈਟ ਵਰਤ ਲੈਂਦੇ ਇਹਨਾਂ ਨੂੰ ਬਣਾਉਣ ਲਈ, ਉਹ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਸਗੋਂ ਰਾਹਤ ਨਹੀਂ ਦਵਾਉਂਦਾ, ਪਰੇਸ਼ਾਨੀ ਨੂੰ ਹੋਰ ਵਧਾ ਦਿੰਦਾ। ਸੋ ਵਧੀਆ ਰਹੂਗਾ ਜੇ ਫੁੱਲਿਆਂ ਨੂੰ ਨਮਕ ਵਿੱਚ ਬਣਾਇਆ ਜਾਵੇ। ਸੋ ਇਹ ਇੱਕ ਬੜਾ ਵਧੀਆ ਭੋਜਨ ਆ ਸਾਡੀ ਕਬਜ਼ ਨੂੰ ਦੂਰ ਕਰਨ ਵਾਸਤੇ। ਦੋਸਤੋ, ਹੁਣ ਆਉਂਦੇ ਆ ਅਗਲੀ ਖਾਣ ਵਾਲੀ ਚੀਜ਼, ਨਟਸ ਤੇ ਸੀਡਸ, ਜਿਹੜੇ ਆ ਅਸੀਂ ਖਾਂਦੇ ਬਦਾਮ, ਕਾਜੂ, ਅਖਰੋਟ। ਦੋਸਤੋ, ਇਹ ਵੀ ਸਾਡੀ ਕਬਜ਼ ਦੀ ਪਰੇਸ਼ਾਨੀ ਲਈ ਬਹੁਤ ਵਧੀਆ ਮੰਨੇ ਗਏ। ਇਹਨਾਂ 'ਚ ਫਾਈਬਰ ਬੜੀ ਚੰਗੀ ਮਾਤਰਾ 'ਚ ਹੁੰਦਾ ਤੇ ਇਹ ਸਾਨੂੰ ਭਾਰ ਘੱਟ ਕਰਨ 'ਚ ਵੀ ਬੜੀ ਸਹਾਇਤਾ ਕਰਦੇ ਆ। ਤੇ ਦੋਸਤੋ, ਜਿਹੜੇ ਬੀਜ ਜਿਵੇਂ ਪੇਠੇ ਦੇ ਬੀਜ ਹੋ ਗਏ, ਸੀਡਸ ਵੀ ਸਾਡੀ ਕਬਜ਼ ਦੀ ਪਰੇਸ਼ਾਨੀ ਦੂਰ ਕਰਨ ਲਈ ਬੜੇ ਵਧੀਆ ਮੰਨੇ ਗਏ ਆ ਤੇ ਇਹਦੇ ਨਾਲ ਨਾਲ ਇਹਨਾਂ 'ਚ ਵਿਟਾਮਿਨਸ ਦੀ ਬੜੀ ਵਧੀਆ ਮਾਤਰਾ ਹੁੰਦੀ ਆ। ਤੇ ਦੋਸਤੋ, ਇਹ ਸਾਡੇ ਪੇਟ ਨੂੰ ਵੀ ਭਰਿਆ ਭਰਿਆ ਰੱਖਦੇ ਆ, ਜਿਹਦੇ ਕਰਕੇ ਸਾਨੂੰ ਭੁੱਖ ਜਲਦੀ ਨਹੀਂ ਲੱਗਦੀ, ਅਨਹੈਲਦੀ ਜਿਹੜਾ ਅਸੀਂ ਫੂਡ ਖਾਂਦੇ ਉਹ ਤੋਂ ਬਚੇ ਰਹਿੰਦੇ ਆ ਤੇ ਇਹ ਸਾਡੇ ਭਾਰ ਨੂੰ ਘੱਟ ਕਰਨ 'ਚ ਵੀ ਬੜੀ ਸਹਾਇਤਾ ਕਰਦੇ। ਤੇ ਦੋਸਤੋ, ਸੀਡਸ ਵਿੱਚ ਜਿਹੜੇ ਤਿਲ ਹੁੰਦੇ ਆ, ਚਿੱਟੇ ਤੇ ਕਾਲੇ, ਇੱਕ ਚਮਚ ਤਿਲ ਜੇ ਅਸੀਂ ਲੈਂਦੇ ਆ ਤਾਂ ਸਾਨੂੰ ਉਹਦੇ ਵਿੱਚ ਘੱਟੋ ਘੱਟ 11 ਗ੍ਰਾਮ ਫਾਈਬਰ ਮਿਲ ਜਾਂਦਾ। ਸੋ ਦੋਸਤੋ, ਤਿਲ ਵੀ ਬੜੇ ਵਧੀਆ ਰਹਿੰਦੇ ਆ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਸੋ ਅਸੀਂ ਰਾਤ ਨੂੰ ਇੱਕ ਚਮਚ ਤਿਲ ਗਰਮ ਦੁੱਧ ਦੇ ਨਾਲ ਲੈ ਸਕਦੇ ਹਾਂ। ਸੋ ਇਹ ਵੀ ਬਹੁਤ ਵਧੀਆ ਰਹੂਗਾ ਸਾਡਾ ਪੇਟ ਸਾਫ਼ ਕਰਨ ਵਾਸਤੇ, ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਸਾਬਤ ਅਨਾਜਾਂ ਦੀ। ਦੋਸਤੋ, 2010 ਦੇ ਵਿੱਚ ਇੱਕ ਸਟੱਡੀ ਹੋਈ ਸੀ, ਉਹਨਾਂ ਨੇ ਦੱਸਿਆ ਵੀ ਜਿਹੜੇ ਸਾਬਤ ਅਨਾਜ ਆ, ਇਹਨਾਂ ਦੇ ਵਿੱਚ ਇੱਕ ਅਰਬਾਈਨੋਲਿਆਨ ਨਾਂ ਦਾ ਇੱਕ ਕਹਿ ਲਓ ਵੀ ਫਾਈਬਰ ਹੀ ਹੁੰਦਾ, ਇੱਕ ਪਦਾਰਥ ਪਾਇਆ ਜਾਂਦਾ, ਜਿਹੜਾ ਸਾਡੇ ਕਬਜ਼ ਦੀ ਪਰੇਸ਼ਾਨੀ ਲਈ ਬੜਾ ਵਧੀਆ ਮੰਨਿਆ ਗਿਆ। ਸੋ ਜਿਹੜੇ ਸਾਬਤ ਅਨਾਜ ਆ, ਹੋਲ ਗ੍ਰੇਨਸ ਆ, ਇਹ ਬਹੁਤ ਚੰਗੇ ਰਹਿੰਦੇ ਆ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਠੀਕ ਕਰਨ ਵਾਸਤੇ। ਦੋਸਤੋ, ਅਗਲੀ ਖਾਣ ਵਾਲੀ ਚੀਜ਼ ਜਿਹਦੇ ਨਾਲ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਮਿਲਦੀ, ਉਹ ਹੈਗੀ ਆ ਅਲਸੀ। ਦੋਸਤੋ, ਅਲਸੀ ਦੇ ਬੀਜ ਵੀ ਬੜੇ ਵਧੀਆ ਰਹਿੰਦੇ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ।
ਅਲਸੀ ਵਿੱਚ ਵਿਟਾਮਿਨਸ ਤੇ ਐਂਟੀਆਕਸੀਡੈਂਟ ਤਾਂ ਵਧੀਆ ਮਾਤਰਾ 'ਚ ਮਿਲਦੇ ਹੀ ਆ, ਇਹਦੇ ਨਾਲ ਨਾਲ ਇਹਨਾਂ 'ਚ ਫਾਈਬਰ ਦੀ ਮਾਤਰਾ ਵੀ ਬੜੀ ਚੰਗੀ ਹੁੰਦੀ ਆ। ਇਹਦੇ ਨਾਲ ਨਾਲ ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡਸ ਵੀ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ। ਸੋ ਜੇ ਅਸੀਂ ਇੱਕ ਚਮਚ ਅਲਸੀ ਦਾ ਲੈਂਦੇ ਆ, ਉਹਦੇ ਵਿੱਚ ਸਾਨੂੰ 2.8 ਗ੍ਰਾਮ ਜਿਹੜੇ ਫਾਈਬਰ ਆ ਉਹ ਮਿਲ ਜਾਂਦੇ ਆ। ਸੋ ਦੋਸਤੋ, ਅਲਸੀ ਨੂੰ ਪੂਰਾ ਹੀ ਸਾਨੂੰ ਉਹਦੇ ਬੀਜ ਨੂੰ ਖਾਣਾ ਪਊਗਾ। ਜੇ ਅਸੀਂ ਕਹੀਏ ਵੀ ਅਲਸੀ ਦਾ ਤੇਲ ਯੂਜ਼ ਕਰ ਲਈਏ, ਦੋਸਤੋ, ਅਲਸੀ ਦਾ ਤੇਲ ਖਾਣ ਨਾਲ ਜਿਹੜਾ ਸਾਡੇ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਨਹੀਂ ਮਿਲਦੀ, ਕਿਉਂਕਿ ਜਿਹੜੀ ਇਹਦੀ ਫਾਈਬਰ ਆ ਉਹ ਇਹਦੇ ਛਿਲਕੇ ਵਿੱਚ ਹੀ ਹੁੰਦੇ ਆ। ਸੋ ਸਾਨੂੰ ਪੂਰਾ ਅਲਸੀ ਦਾ ਬੀਜ ਖਾਣਾ ਪਊਗਾ। ਸੋ ਦੋਸਤੋ, ਅਲਸੀ ਨੂੰ ਅਸੀਂ ਭੁੰਨ ਕੇ ਵੀ ਇਹਦਾ ਸੇਵਨ ਕਰ ਸਕਦੇ ਹਾਂ, ਜਿਹਦੇ ਨਾਲ ਸਾਨੂੰ ਕਬਜ਼ ਦੀ ਪਰੇਸ਼ਾਨੀ ਨੂੰ ਬੜੀ ਜਲਦੀ ਰਾਹਤ ਮਿਲਦੀ ਆ। ਤੇ ਦੋਸਤੋ, ਨਾਸ਼ਪਾਤੀ ਤੇ ਸੇਬ ਵੀ ਬੜੇ ਵਧੀਆ ਰਹਿੰਦੇ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਦੋਸਤੋ, ਇੱਕ ਨਾਸ਼ਪਾਤੀ ਦੇ ਵਿੱਚ ਘੱਟੋ ਘੱਟ 5 ਤੋਂ 7 ਗ੍ਰਾਮ ਜਿਹੜਾ ਸਾਨੂੰ ਫਾਈਬਰ ਮਿਲ ਜਾਂਦਾ। ਤੇ ਜੇ ਅਸੀਂ ਛੋਟੇ ਬੱਚਿਆਂ ਨੂੰ ਨਾਸ਼ਪਾਤੀ ਦਾ ਜੂਸ ਕੱਢ ਕੇ ਪਿਆਉਂਦੇ ਆ ਤਾਂ ਉਹਨਾਂ ਨੂੰ ਕਬਜ਼ ਦੀ ਪਰੇਸ਼ਾਨੀ ਤੋਂ ਤੁਰੰਤ ਰਾਹਤ ਮਿਲਦੀ ਆ। ਸੋ ਦੋਸਤੋ, ਨਾਸ਼ਪਾਤੀ ਤੇ ਸੇਬ ਨੂੰ ਅਸੀਂ ਛਿਲਕੇ ਦੇ ਨਾਲ ਹੀ ਖਾਣਾ ਏ ਜੇ ਅਸੀਂ ਚਾਹੁੰਦੇ ਹਾਂ ਆਪਦੀ ਕਬਜ਼ ਨੂੰ ਠੀਕ ਕਰਨਾ। ਤੇ ਦੋਸਤੋ, ਇੱਕ ਸੇਬ ਦੇ ਵਿੱਚ ਸਾਨੂੰ ਘੱਟੋ ਘੱਟ 5 ਗ੍ਰਾਮ ਫਾਈਬਰ ਮਿਲ ਜਾਂਦਾ। ਸੋ ਸੇਬ ਤੇ ਨਾਸ਼ਪਾਤੀ ਵੀ ਬਹੁਤ ਵਧੀਆ ਏ ਸਾਡੀ ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ। ਤੇ ਦੋਸਤੋ, ਹੁਣ ਆਉਂਦੇ ਆ ਡਰਾਈ ਫਰੂਟਸ, ਜਿਵੇਂ ਸੌਗੀ ਹੋ ਗਈ। ਦੋਸਤੋ, ਜੇ ਅਸੀਂ ਇੱਕ ਕੱਪ ਸੌਗੀ ਦਾ ਲੈਂਦੇ ਆ ਤਾਂ ਉਹਦੇ ਵਿੱਚ ਸਾਨੂੰ 7 ਗ੍ਰਾਮ ਫਾਈਬਰ ਮਿਲ ਜਾਂਦਾ, ਜਿਹੜਾ ਸਾਡੀ ਕਬਜ਼ ਵਾਸਤੇ ਬੜਾ ਵਧੀਆ ਰਹਿੰਦਾ ਹੈ। ਪਰ ਦੂਜੇ ਪਾਸੇ ਜੇ ਅਸੀਂ ਇੱਕ ਕੱਪ ਅੰਗੂਰਾਂ ਦਾ ਲਈਏ ਤਾਂ ਇਹਦੇ ਵਿੱਚ ਸਾਨੂੰ ਸਿਰਫ ਤੇ ਸਿਰਫ 1 ਗ੍ਰਾਮ ਹੀ ਫਾਈਬਰ ਮਿਲਦਾ। ਸੋ ਜਿਹੜੇ ਸੁੱਕੇ ਮੇਵੇ ਆ, ਡਰਾਈ ਫਰੂਟਸ ਆ, ਉਹ ਬੜੇ ਵਧੀਆ ਰਹਿੰਦੇ ਸਾਡੀ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਣ ਵਾਸਤੇ। ਤੇ ਦੋਸਤੋ, ਕਬਜ਼ ਦੂਰ ਕਰਨ ਵਾਸਤੇ ਹੋਰ ਜਿਹੜੀ ਖਾਣ ਵਾਲੀ ਬੜੀ ਵਧੀਆ ਚੀਜ਼ ਆ, ਉਹ ਹੈਗਾ ਹਰੜ ਦਾ ਮੁਰੱਬਾ। ਦੋਸਤੋ, ਹਰੜ ਦਾ ਮੁਰੱਬਾ ਕਬਜ਼ ਤੋਂ ਤਾਂ ਸਾਨੂੰ ਨਿਜਾਤ ਦਿਵਾਉਂਦਾ ਹੀ ਦਿਵਾਉਂਦਾ, ਇਹਦੇ ਨਾਲ ਨਾਲ ਇਹ ਸਾਡੇ ਲਿਵਰ ਦੀ ਸਿਹਤ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ ਤੇ ਸਾਡੇ ਦਿਲ ਦੀ ਸਿਹਤ ਲਈ ਵੀ ਇਹ ਬਹੁਤ ਵਧੀਆ ਹੁੰਦਾ। ਦੋਸਤੋ, ਹਰੜ ਦੇ ਵਿੱਚ ਐਂਟੀਆਕਸੀਡੈਂਟ, ਮਿਨਰਲਸ, ਵਿਟਾਮਿਨਸ ਬੜੀ ਚੰਗੀ ਮਾਤਰਾ 'ਚ ਪਾਏ ਜਾਂਦੇ ਆ। ਸੋ ਇਹ ਸਾਡੀ ਸਿਹਤ ਵਾਸਤੇ ਬੜੀ ਵਧੀਆ ਹੁੰਦੀ। ਸੋ ਅਸੀਂ ਰਾਤ ਨੂੰ ਇਹਦਾ ਸੇਵਨ ਕਰ ਸਕਦੇ ਹਾਂ, ਦੁੱਧ ਦੇ ਨਾਲ ਵੀ ਕਰ ਸਕਦੇ ਹਾਂ। ਸੋ ਇਹਦੇ ਨਾਲ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਬੜੀ ਜਲਦੀ ਰਾਹਤ ਮਿਲਦੀ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਬਜ਼ ਦੀ ਜਿਹੜੀ ਪਰੇਸ਼ਾਨੀ ਉਹ ਬੜੀ ਆਮ ਪਰੇਸ਼ਾਨੀ ਆ। ਰੋਜ਼ਾਨਾ OPD 'ਚ ਬੜੇ ਲੋਕ ਆਉਂਦੇ ਆ ਜਿਹੜੇ ਕਹਿੰਦੇ ਵੀ ਆ ਕੇ ਵੀ ਸਾਨੂੰ ਕਬਜ਼ ਰਹਿੰਦੀ ਆ। ਸੋ ਇਹ ਖਾਣ ਵਾਲੀਆਂ ਚੀਜ਼ਾਂ ਨੂੰ ਜੇ ਅਸੀਂ ਆਪਦੀ ਜ਼ਿੰਦਗੀ 'ਚ ਲਿਆਵਾਂਗੇ ਤਾਂ ਅਸੀਂ ਇਹ ਪਰੇਸ਼ਾਨੀ ਨੂੰ ਬੜੀ ਜਲਦੀ ਦੂਰ ਕਰ ਸਕਦੇ ਹਾਂ। ਸੋ ਦੋਸਤੋ, ਜੇ ਇਹ ਚੀਜ਼ਾਂ ਨਾਲ ਵੀ ਕਬਜ਼ ਦੀ ਪਰੇਸ਼ਾਨੀ ਠੀਕ ਨਹੀਂ ਹੁੰਦੀ, ਮਰੋੜੇ ਵਾਲਾ ਦਰਦ ਆਉਂਦਾ, ਰੁਕ ਰੁਕ ਕੇ ਦਰਦ ਹੁੰਦਾ ਏ ਤੇ ਪੇਟ ਫੁੱਲਣਾ ਸ਼ੁਰੂ ਹੋ ਗਿਆ ਏ ਤੇ ਇਹਦੇ ਨਾਲ ਨਾਲ ਤੁਹਾਨੂੰ ਉਲਟੀ ਆਉਣ ਦਾ ਮਨ ਵੀ ਕਰਦਾ ਏ, ਉਲਟੀ ਵੀ ਆ ਜਾਂਦੀ ਆ, ਤਾਂ ਤੁਹਾਨੂੰ ਆਪਦੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਆ। ਕੋਈ ਹੋਰ ਪਰੇਸ਼ਾਨੀ ਵੀ ਹੋ ਸਕਦੀ ਆ ਅੰਤੜੀਆਂ 'ਚ।
ਸੋ ਦੋਸਤੋ, ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।